ਲੈਣ ਲੇਕਿਨ ਕੋਈ ਮਿਲਿਆ ਨਹੀਂ ਚਪਕਾ ਕੇ ਜਾਣਾ ਪਿਆ ਕੀ ਮਾਮਲਾ ਹੈ ਸਰ ਮਾਮਲਾ ਭਾਈ ਨਰਾਇਣ ਸਿੰਘ ਚੌੜੇ ਦੀ ਪੱਗ ਦਾ ਜੀ ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਿਆ ਤੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸੋ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ ਰਿਮਾਂਡ ਵੀ ਲੈ ਲਿਆ ਗਿਆ ਹੈ ਜੀ ਸਜ਼ਾਵਾਂ ਵੀ ਹੋਣਗੀਆਂ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦਾ ਯੂਥ ਆਗੂ ਵਾਲਾ ਜਸਪ੍ਰੀਤ ਰਾਣੇ ਵੱਲੋਂ ਜੀ ਇਸ ਨੂੰ ਆ ਕੇ ਜਾਨ ਬਚ ਕੇ ਲਈ ਪੱਗ ਲਾਈ ਗਈ ਆ ਜੀ ਇਹ ਜਾਇਜ਼ ਆ ਆਗੂ ਵੱਲੋਂ ਇਹ ਲੜਾਈ ਦੇ ਵਿੱਚ ਪੱਗ ਨਹੀਂ ਕਿ ਲਈ ਚਾਨਬੱਜ ਕੇ ਲਈ ਗਈ ਆ ਔਰ ਰੰਝ ਲੈ ਕੇ ਅਸੀਂ ਹਾਲ ਤੱਕ ਸਾਹ ਤੇ ਪਹੁੰਚੇ ਆ ਉਮੀਦ ਕਰਦੇ ਆ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਤੇ ਕੋਈ ਫੈਸਲਾ ਲਏਗਾ ਜੀ ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਖਾਸ ਵਾਲਾ ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ ਦੋਨੇ ਪਾਸੇ ਤੁਸੀਂ ਗਏ ਜੀ ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਾ ਹਾਂ ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਕੱਲ ਤੱਕ ਸਾਹਿਬ ਜੀ ਕੋਈ ਬੰਦਾ ਨਹੀਂ ਇਸ ਦਾ ਤ੍ਰੇਦ ਕੋਈ ਸੈਕੰਡ ਹੈਡ ਕਮਾਂਡ ਨਹੀਂ ਜੀ ਸਿੰਘ ਸਾਹਿਬਾਂ ਨੂੰ ਕੰਮ ਪੈ ਸਕਦੇ ਨੇ ਰੁਝੇਵੇਂ ਨੇ ਅਸੀਂ ਉਹਨਾਂ ਦਾ ਆਦਰ ਮਾਨ ਸਤਕਾਰ ਕਰਦੇ ਹਾਂ ਨਾਲ ਜਾਣਾ ਵੀ ਚਾਹੀਦਾ ਸਭ ਤਾਂ ਜੀ ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲ ਤਖਤ ਸਾਹਿਬ ਤੇ ਸੁਣਵਾਈ ਹੋ ਸਕੇ ਜੀ ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਦੇ ਵਿੱਚ ਪ੍ਰਚਾਰ ਦਿਆਂ ਕਿ ਸਿੱਖਾਂ ਦੇ ਹਰ ਮਸਲੇ ਹਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਸਰਵੋੱਚ ਹੋਣਾ ਚਾਹੀਦਾ ਜੀ ਕਦੀ ਤੁਸੀਂ ਵੇਖਿਆ ਕਿ ਸਰਵੋੱਚ ਸੰਸਥਾ ਹੋਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ ਇੱਕ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ ਇਸ ਮਜਬੂਰਨ ਵਾਸਤੇ ਸਾਨੂੰ ਆਜੇ ਤੇ ਚੇਤਨੀ ਕਿ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਹੈ ਉੱਥੇ ਚਿਪਕਿਆ ਰਹਿ ਸਕਦਾ ਰਹਿ ਜਾਏਗਾ ਤਾਂ ਸ਼ਾਇਦ ਕੋਈ ਪੜ ਵੀ ਲਾਵੇ ਜੇ ਨਾ ਰਿਹਾ ਤਾਂ ਵੀ ਇਹ ਪੜ ਲੈਣਗੇ ਦੋਹਾਂ ਦੇ ਸਾਡਾ ਮੈਸੇਜ ਪਹੁੰਚ ਜਾਏਗਾ ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਤੱਕ ਕਿਆ ਰਹਿ ਜੇ ਕਿਉਂਕਿ ਫੇਰ ਹੁਣ ਚਾਟੋ ਤੇ ਨਹੀਂ ਮੈਸੇਜ ਪਹੁੰਚ ਗਿਆ ਹਣਾ ਤਾਂ ਕੋਈ ਨਾ ਕੋਈ ਘੰਟੇ ਚ ਆਇਆ ਲਓ ਪਰ ਜੇ ਕਈ ਰਿਆਂ ਦੇ ਥੋੜੇ ਚਾਂਸਸ ਵੀ ਸੱਚ ਹੋਣੇ ਪੜਦੇ ਹੁੰਦੇ ਹੋ ਸਕਦਾ ਕੱਲ ਤੱਕ ਲੱਗਾ ਵੀ ਰਹਿ ਜੇ ਤੇ ਜੇ ਕੱਲ ਨੂੰ ਆ ਕੇ ਦਫ਼ਤਰ ਖੋਲਣ ਤੇ ਸਾਡਾ ਮੰਗ ਪੱਤਰ ਲੈ ਲੈਣ ਤੇ ਅੱਗੇ ਦਾ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਇਹਦਾ ਨਹੀਂ ਬਹਿਣਾ ਹੁੰਦਾ ਕਣ ਕੋਈ ਨਾ ਕੋਈ ਇੱਕ ਵਾਰ ਤਾਂ ਜ਼ਿੰਮੇਵਾਰ ਬੰਦਾ ਆਇਆ ਤੇ ਭਾਲ ਕੇ ਜਾਇਆ ਕਰੋ ਜਿਹੜਾ ਆਏਗੀ ਸੰਗਤ ਨੂੰ ਜਵਾਬ ਦੇ ਹੋ ਸਕੇ ਅਕਾਲ ਤਖਤ ਜੀ ਮੰਤਰੀ ਐਸਜੀਪੀਸੀ ਮੈਂਬਰ ਆਏ ਸੀ ਉਹਨਾਂ ਨੇ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰੀਂ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ 'ਚ ਫੈਸਲਾ ਲਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਦੋਨਾਂ ਬਿਆਨਾਂ ਨੂੰ 9 ਤਰੀਕ ਤੱਕ ਦਾ ਜੇ ਇਹਨਾਂ ਨੇ ਜ਼ਿੰਮੇਵਾਰ ਸੱਜਣਾ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਜੀ ਅਸੀਂ 9 ਤਰੀਕ ਦੀ ਉਡੀਕ ਕਰਾਂਗੇ ਜੀ ਜੇ ਨਾ ਆਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਕੇ ਦੇ ਬਾਰੇ ਕੀ ਹੋਏਗਾ ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਜ ਜਾਂਦੇ ਕਿਸੇ ਸਿੱਖ ਦੇ ਉਧਾ ਹੀ ਕਦੇ ਧੱਕਾ ਵੱਜਿਆ ਪੱਗ ਲੱਤੀ ਜੀ ਇੱਕ ਪਿਛਲੇ 50 ਸਾਲ ਦਾ ਖਾਲਸਾਤਨ ਦੇ ਵਿਚਾਰਧਾਰਾ ਤੇ ਡ੍ਰਿਡ ਹੋ ਕੇ ਲੜ ਰਹੇ ਪੰਥਬੰਦੇ ਪੰਥਕ ਬੰਦੇ ਦੀ ਪੱਗ ਲੱਤੀ ਜੀ ਸੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ ਜੀ ਲੇਕਿਨ ਲੜਾਈ 'ਚ ਨਹੀਂ ਬਾਵਾ ਫੜੀਆਂ ਬੰਦੇ ਦੀਆਂ ਧੌਣ ਫੜੀ ਬੰਦੇ ਦੀ ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਆ ਕੇ ਟੱਕਰ ਦਿਓ ਜੀ ਲੇਕਿਨ ਅਗਲੀ ਗੱਲ ਜੀ ਤੇ ਇਹ ਕਿ 84 ਦੀ ਯਾਦ ਦਿਵਾਤੀ 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਹੈ ਉਹ ਸਾਨੂੰ ਪਤਾ ਆ ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਹੈ ਵੀ ਸਾਨੂੰ ਪਤਾ ਆ ਜੀ ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ ਵੱਲ ਚੱਲੀ ਹੈ ਇਹ ਵੀ ਪਤਾ ਹੋਣਾ ਚਾਹੀਦਾ ਜੀ ਉਦੋਂ ਗੋਲੀ ਚੱਲੀ ਸੀ ਜਿਹੜੇ ਹਕਾਂਦੇ ਨੇ ਲੜਦੇ ਪਏ ਸੀ ਉਹਨਾਂ ਵੱਲ ਜੀ ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਕਾਲ ਤੱਕ ਸਹਿਵਲ ਜੀ ਹੁਣ ਗੋਲੀ ਚੱਲੀ ਏ ਉਸ ਬੰਦੇ ਵੱਲ ਜਿਹੜਾ ਕਾਤਲ ਸਹਦੇ ਸਾਹਮਣੇ ਖਲੋ ਗਿਆ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਹੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕੀਤੀ ਤੇ ਤੁਹਾਨੂੰ ਇਹ 84 ਦੇਖਦੀ ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਈ ਆਪਾਂ ਦਾ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਭੂਮਿਕਾ ਮੰਨੇ ਨੇ ਆਪਣੀ ਤੇ ਉਹਦੇ ਤੇ ਗੋਲੀ ਚੱਲੀ 84 ਦੇਖਦੀ ਜਿਹੇ 84 ਹੈ ਤੇ ਫਿਰ ਸਾਡੇ ਸਿਧਾਂਤ ਦਾ ਸਾਡੀ ਸਮਝ ਦਾ ਜਨਾਜਾ ਨਿਕਲ ਚੁੱਕਿਆ ਹੈ। ਲੇਕਿਨ ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰੈਨ ਸਿੰਘ ਚੋੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚਲਾਈ। ਵਿਕਰਮ ਸਿੰਘ ਮਜੀਠੀਆ। ਵਿਕਰਮ ਜੀ ਸਿੰਘ ਮਜੀਠੀਆ ਆਪ ਕੱਡੇ ਸਿੱਖ ਨੇ ਫਿਰ ਇਸ ਹਸਾਬ ਨਾਲ। ਜੀ। ਤੁਸੀਂ ਮੈਂ ਫੇਰ ਕਹਿ ਰਿਹਾ ਵੇਖੋ ਸਿੱਖੀ ਦੇ ਉੱਤੇ ਸਵਾਲ ਨਹੀਂ ਕਿਸੇ ਦੇ ਉੱਤੇ ਕਰਨਾ ਚਾਹੀਦਾ। ਹੋ ਸਕਦਾ ਨਿੱਜੀ ਸਿੱਖ ਹੋਵੇ ਜਿਵੇਂ ਵਿਕਰਮ ਸਿੰਘ ਮਜੀਠੀਆ ਕੱਡੇ ਵੱਡੇ ਸਿੱਖ ਹੋਣ। ਪਰ ਇਹ ਸਿੱਖੀ ਉਸ ਦਿਨ ਕਿਉਂ ਨਾ ਜਾ ਕੇ ਜਿੱਦਣ ਬਰਗਾੜੀ ਦੇ ਜੱਸ ਸਿੰਘ ਗੋਲੀਆਂ ਮਾਰ ਕੇ ਸ਼ਹੀਦ ਬਿਤੇ। ਜੀ। ਇਸ ਸਿੱਖ ਜਦਨ ਚੌੜ ਸਦਾਨ ਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਹੀ ਉਹਨੇ ਗੋਲੀਆਂ ਚਲਾ ਕੇ ਸੀ ਮਸ਼ੀਤ ਕੀਤਾ ਹੈ ਦੋਵੇਂ ਮਸਲੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਸ ਸਿੱਖੀ ਤੁਹਾਡੀ ਉਦਣ ਜਾਤੀ ਹੈ ਜਦਨ ਸੁਖਬੀਰ ਬਾਦਲ ਤੇ ਆ ਇਸ ਸਿੱਖੀ ਨੇ ਕਿ ਇਹ ਬਾਦਲੀ ਜੀ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਨੂੰ 9 ਤਰੀਕ ਤੱਕ ਇੰਤਜ਼ਾਰ ਕਰਾਂਗੇ ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਆ ਕਿ ਅਸੀਂ 9 ਤਰੀਕ ਦੇ ਬਾਰੇ ਫੈਸਲਾ ਕਰਾਂਗੇ ਜੇ ਉਸ ਦਿਨ ਇਸ ਬੰਦੇ ਤੇ ਕੋਈ ਫੈਸਲਾ ਨਾ ਆਇਆ ਤਾਂ ਫਿਰ ਅਗਲਾ ਫੈਸਲਾ ਪੰਥ ਆਪੇ ਲਿਖੇਗਾ ਠੀਕ ਬीडी ਸਿੰਘ ਬਿੱਟੂ ਵੱਲੋਂ ਕਿਸ ਤਰ੍ਹਾਂ ਦਾ ਬਿਆਨ ਦਿੱਤਾ ਜਾ ਰਿਹਾ ਹੈ ਕਿ ਆਕਾਲੀ ਦਲ ਇੱਕ ਬੰਦੇ ਬੰਦੀ ਸਿੰਘ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦੇ ਨੇ ਰਾਜੋ ਆਣਾ ਕੋਈ ਸਪੈਸਿਫਿਕ ਨਾਮ ਦਿੱਤਾ ਹੈ ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨਿਤ ਕਰ ਸਕਦੇ ਤੇ ਦਰੈ ਸਿੰਘ ਚੋੜਾ ਨੂੰ ਵੀ ਸਨਮਾਨਿਤ ਕਰਨਾ ਚਾਹੀਦਾ ਕਿਸ ਤਰ੍ਹਾਂ ਦੇਖਦੇ ਇਹ ਸਵਾਲ ਉਹਨਾਂ ਆਕਾਲੀ ਦਲ ਤੇ ਕੀਤਾ ਆਕਾਲੀ ਦਲ جواب ਦੋ ਪਰ ਤੁਸੀਂ ਮੰਨਦੇ ਮੰਨਦੇ ਹੋ ਕਿ ਬੰਦੀ ਸਿੰਘ ਨੂੰ ਲੈ ਕੇ ਫਿਰ ਡਬਲ ਸਟੈਂਡ ਨਜ਼ਰ ਆ ਰਿਹਾ ਆਕਾਲੀ ਦਲ ਮੈਂ ਕ ਏ ਮੈਂ ਕਾਲੀਦਾਸ ਸੋਕਸ ਪਸੰਦੀ ਹੈ ਕੀਮਾ ਸਾਹਿਬ ਹਰ ਗੱਲ ਦੇ ਉੱਤੇ ਬੈਠੇ ਹੁੰਦੇ ਨੇ ਜਵਾਬ ਦੇਣ ਦੇ ਲਈ ਤੁਸੀਂ ਉਹਨਾਂ ਤੋਂ ਪੁੱਛੋ ਕੱਲ ਦਾ ਉਹਨਾਂ ਦੇ ਅੱਗੋਂ ਮਾਈਕ ਨਹੀਂ ਉਹਨਾਂ ਦੇ ਮੂੰਹ ਨਹੀਂ ਬੰਦ ਹੋ ਰਿਹਾ ਕੱਲ ਦੇ ਜਿਦਾ ਪਤਾ ਨਹੀਂ ਵੀ ਅੰਦਰੋਂ ਗੱਲਾਂ ਨਿਕਲਦੀਆਂ ਆ ਰਹੀਆਂ ਹੰਦੀਆਂ ਜੀ ਸਾਹਿਬ ਇਸ ਵੇਲੇ ਲਾਈਵ ਸਾਰੀ ਦੁਨੀਆ ਦੇਖ ਰਹੀ ਆ ਇਹ ਜਿਹੜਾ ਮੰਗ ਪੱਤਰ ਦਿੱਤੀ ਚਪਕਾਉਣ ਦਾ ਕੀ ਮਕਸਦ ਹੈ ਉਹ ਜਾਨਣਾ ਚਾਹੁੰਦਾ ਮੰਗ ਪੱਤਰ ਸਾਹਮਣੇ ਤੇ ਮਜਬੂਰੀ ਵਸ ਕੇ ਚਪਕਾਉਣਾ ਪਿਆ ਅਸੀਂ ਅਕਾਲ ਚੱਕ ਸਾਹਿਬ ਦੇ ਉੱਤੇ ਅਸਮਾਨ ਚ ਨੇਹਾ ਲੈ ਕੇ ਆਏ ਸੀ ਆਪਣੀ ਮੰਗ ਲੈ ਕੇ ਆਏ ਸੀ ਜਿਹੜੇ ਭਾਈ ਨਰਿੰਦਰ ਸਿੰਘ ਚੌੜਾ ਦੀ ਪੱਗ ਸਵਾਲ ਹੁਣ ਕਰਨਾ ਹੋਊਗਾ ਉਹਦੇ ਵਿਰੋਧ ਦੇ ਵਿੱਚ ਇੱਕੋ ਹੀ ਬੰਦਾ ਸੀ ਸਿੰਘ ਸਾਹਿਬ ਤੇ ਅਸੀਂ ਰਿਹਾਇਸ਼ ਤੇ ਜਾਣ ਦੀ ਕੋਸ਼ਿਸ਼ ਕੀਤੀ ਅੰਦਰੋਂ ਤਾਲਾ ਲੱਗਾ ਆ ਔਰ ਉੱਥੇ ਕੋਈ ਨਹੀਂ ਮੁਲਾਜ਼ਮ ਨੇ ਕਿਹਾ ਇਹ ਕਿਹਾ ਆ ਤੇ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲ ਸਕਦਾ ਮੈਨੂੰ ਮਾਫੀ ਦੇ ਆ ਜਿੱਦਾਂ ਦੀ ਕਾਰਵਾਈ ਦੀ ਉਸ ਚੱਕ ਦੇ ਖਿਲਾਫ ਮੰਗ ਕਰਦੇ ਆ ਇਹ ਤੇ ਹਣ ਸਿੰਘ ਸਾਹਿਬ ਸੋਚਣ ਤੇ ਪਾਕ ਦੀ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਪਾਕ ਨੂੰ ਹੱਥ ਪਾਇਆ ਠੀਕ ਜੇ ਸਿੰਘ ਸਾਹਿਬ ਉਹ ਬੈਂਸੜਾ ਦੇਣਗੇ ਜੇ ਪੰਥ ਨੂੰ ਲੱਗੇਗਾ ਵੀ ਵਾਕਿਆ ਇਹੋ ਹੀ ਹੋਣਾ ਚਾਹੀਦਾ ਤੇ ਠੀਕ ਹੈ ਜਨੇਦ ਫਿਰ ਪੰਥ ਨੂੰ ਸੈੱਟ ਕਰ ਲੇਗਾ ਤੇ ਹਣ ਵਾਲੇ ਸਮਝ ਦੱਸ ਦਿੱਤਾ ਜਾਏਗਾ